ਪਿੰਡ ਗਾਲਾਂ ਈ ਕੱਢਦਾ ਪੂਰੀਆਂ।
ਜਿੱਦਾਂ ਜਿੱਦਾਂ ਪਿੰਡੋਂ ਦੂਰ ਜਾਈ ਜਾਂਦੇ ਆ।
ਜਾਈ ਜਾਂਦੇ ਆ, ਚੜ੍ਹਾਈ ਆ।
ਚੜ੍ਹਾਈ।
ਤਾਇਆ ਦੀ, ਤਾਇਆ ਦੀ ਹੁੰਦੀ ਆ।
ਜਿੱਦਾਂ ਜਿੱਦਾਂ ਪਿੰਡ ਆ ਗਿਆ,
ਜਿੱਦਾਂ ਨੇੜੇ ਆਈ ਜਾਂਦੇ ਆ, ਹਾਰੇ ਲੰਘ ਜਾਂਦਾ।
ਸਹੀ ਗੱਲ ਆ। ਅੱਖਾਂ ਖੋਲ ਓਏ, ਉਹ ਠੀਕ ਆ, ਪਾਣੀ ਦੇ ਓਏ। ਅੱਖਾਂ ਖੋਲੋ ਭਾਜੀ, ਪਾਣੀ। ਹਾਏ, ਜਿਹੜੀ ਗੱਲ ਸਹੀ ਆ।
ਸਹੀ, ਬਿਲਕੁਲ ਸਹੀ ਆ।
ਜਿੱਦਾਂ ਜਿੱਦਾਂ ਪਿੰਡ ਆਈ ਜਾਂਦੇ ਆ, ਖਤਮ ਹੋ ਜਾਂਦੇ ਆ। ਪਿੰਡ ਆ ਕੇ ਨਾਰਮਲੀ ਕਹਿੰਦੇ ਹਾਈ ਘੁੰਮਦੇ ਆ, ਇੱਥੇ ਘੁੰਮਦੇ ਹੋਣੇ। ਠੀਕ ਹੈ। ਤੈਂ ਇਹ ਗੱਲ ਜਿਹੜੀ ਤੈਂ ਕੀਤੀ ਹੈ ਨਾ, ਮੇਰਾ ਦਿਲ ਲੁੱਟ ਲਿਆ ਤੈਂ। ਦੱਸ ਕੀ ਖਾਣਾ ਤੈਂ?
ਮੈਂ ਕੁਛ ਨਹੀਂ ਖਾਣਾ, ਗਾਲਾਂ ਨਾ ਤੁਹਾਨੂੰ ਕੱਢਣ। ਮੈਂ ਕੋਈ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ।
ਕੋਈ ਪਰਵਾਹ।
ਜਦੋਂ ਪਿੰਡ ਆ ਗਏ?
ਇਹ ਤੈਨੂੰ ਪਤਾ ਹੀ ਹੈ ਕੀ ਹਾਲ ਆ। ਬਸੀਮਾ ਟੱਪ ਜਾਈਏ। ਬਾਤ ਤਾਂ ਤਾਂ ਹਾਕਾਂ ਵੱਜਦੀਆਂ।
ਜਦੋਂ ਪਿੰਡ ਦੀ ਗੋਲ ਧਾਰੇ ਤੋਂ ਏਦਾਂ ਟੱਪ ਗਏ ਨਾ।
ਟੱਪ ਗਏ।
ਬਸ।
ਆ ਗਿਆ, ਆ ਦੇ।
ਓਏ ਭਰਾ ਸਾਡੇ ਆਏ ਅੱਜ।
ਕੀ ਹਾਲ ਚਾਲ ਜੀ? ਹੋਰ ਸਿਹਤਾਂ ਕਿੱਦਾਂ ਜੀ?
ਕਿੱਦਾਂ ਭਾਈ, ਨਸ਼ਾ ਕੀਤਾ ਹੋਇਆ ਹੈ?
ਨਹੀਂ, ਨਹੀਂ, ਨਹੀਂ।
ਚਲੋ। ਆ ਜਾ, ਆ ਜਾ, ਤੂੰ ਸਿੱਧਾ ਹੀ ਆ ਜਾ ਇੱਥੇ।
ਇੱਧਰ ਵੀ ਆਇਆ ਓਏ, ਇੱਧਰ ਵੀ ਆਇਆ ਨਾ ਭਾਈ।
ਕਿੱਦਾਂ ਭਾਜੀ?
ਵਧੀਆ ਜੀ, ਤੁਸੀਂ ਦੱਸੋ ਜੀ?
ਠੀਕ ਹੈ।
ਚਲੋ, ਹੁਣ ਬਣਾਓ, ਸ਼ੁਰੂ ਕਰੋ। ਆਹ ਸਮਝੋ। ਉੱਥੇ ਕੋਈ ਸਪੀਕਰ ਦਾ ਰੱਖ ਲੈ ਕੋਈ।
ਏਦਾਂ ਫੜੋ ਭਾਜੀ।
ਸਪੀਕਰ ਉਧਰ।
ਭਾਜੀ। ਅੱਛਾ। ਇੱਧਰਲੇ ਹੱਥ ਨਾਲ ਫੜ ਲਓ, ਏਦਾਂ, ਆਹ ਦੇਖੋ।
ਹਾਂ।
ਇੱਧਰ ਹੱਥ ਨਾਲ।
ਓਏ ਆਹੋ।
ਏਦਾਂ ਭਾਈ ਕਲੈਰਿਟੀ ਨਹੀਂ ਆਣੀ।
ਨਹੀਂ।
ਇਹ ਐ ਨਹੀਂ ਸਵਾਲ। ਇਹਦਾ ਐਂਗਲ ਨਹੀਂ ਆਣਾ।
ਆ ਦੇਖੋ,
ਬੰਦ ਕਰ।
ਇਹ ਦੇਖਿਓ। ਲੈ ਵੀ ਮਿੱਤਰਾ, ਅੱਜ ਪਹੁੰਚੇ ਆ ਬਾਈ ਹੁਣਾਂ ਕੋਲ, ਠੀਕ ਆ। ਹੁਣ ਸਮਝ ਲਓ ਏਦਾਂ ਹੀ ਕੈਮਰਾ ਘੁਮਾਉਣਾ ਮੈਂ।
ਵਾਹ ਵੀ ਵਾਹ, ਤਗੜਾ ਵਲੌਗ ਬਣਾਇਆ। ਇਹ ਵਲੌਗ ਸ਼ੁਰੂ ਹੈ ਜੀ ਆਪਣਾ ਪਹਿਲਾ ਵਲੌਗ, ਠੀਕ ਹੈ। ਆ ਭਰਾ ਹੈ ਆਪਣਾ, ਇਹ ਨੀਵਾਂ ਹੋ ਕੇ ਬਣਾਉਣਾ ਪੈਂਦਾ ਇੱਥੋਂ। ਹੈਲੋ ਕਰ ਭਾਈ।
ਸਤਿ ਸ਼੍ਰੀ ਅਕਾਲ ਜੀ।
ਹੈਲੋ, ਹੈਲੋ ਭਾਈ, ਹੈਲੋ।
ਕਿੱਦਾਂ ਬਾਈ ਜੀ?
ਤਾਇਆ ਜੀ ਨੂੰ ਮਿਲਾਉਂਦੇ ਆ।
ਮਿਲਾਓ ਜੀ, ਮਿਲਾਓ।
ਤਾਇਆ ਬਿਮਾਰ ਹੈ ਤਾਇਆ, ਹੈਲੋ।
ਹੈਲੋ ਜੀ, ਹੈਲੋ। ਬਿਮਾਰ ਨਹੀਂ, ਠੀਕ ਹੈ, ਤੰਦਰੁਸਤ।
Hello, hello, hello.
Sat Sri ਅਕਾਲ।
ਹੈਲੋ।
ਸਤਿ ਸ੍ਰੀ ਅਕਾਲ। ਹੈਲੋ।
ਇਹ ਯਾਰ ਆਪਣਾ ਪਹਿਲਾ ਵਲੌਗ ਹੈ ਜੀ, ਪਹਿਲਾ ਵਲੌਗ ਸ਼ੁਰੂ ਕੀਤਾ, ਠੀਕ ਹੈ। ਤੇ ਪਹਿਲੇ ਵਲੌਗ ਨੂੰ ਪਿਆਰ ਦਿਓ, ਠੀਕ ਹੈ।
ਚੈਨਲ ਦਾ ਨਾਮ ਕੀ ਹੈ ਬਾਈ?
ਚੈਨਲ ਦਾ ਨਾਮ ਰੱਖਣਾ ਜੀ ਕੋਈ ਨਹੀਂ, ਜਿਹੜਾ ਵੀ ਹੋਇਆ ਦੇਖ ਲਿਓ, ਉਹੀ ਆਪਣਾ ਪਹਿਲਾ ਵਲੌਗ, ਠੀਕ ਹੈ। ਨਾਂ ਚੇਂਜ ਕਰਨਾ ਹੈ ਜੀ। ਬਾਬਾ ਭਰਾ ਯਾਰ, ਠੀਕ ਹੈ। ਚਲੋ, ਬਹੁਤ ਵਧੀਆ ਵਲੌਗ ਪਹਿਲਾ।
ਇਹ ਵਲੌਗ ਪਹਿਲਾਂ ਹੀ ਹੈ, ਇਹ ਪਹਿਲਾਂ ਹੀ ਹੈ।
ਉਹ ਬੋਲੋ ਵੀ ਸੀ ਕੁਛ, ਉਹ ਤਾਂ ਤੁਸੀਂ ਬਹੁਤ ਬੋਲਦੇ ਆ।
ਭਾਜੀ ਫੋਲੋ ਕਰਿਓ ਇਹਨੂੰ।
ਕਿਹਨੂੰ?
ਰੁਕ ਲਾ, ਹੁਣ ਦੱਸ ਦਵਾਂ ਇਹਨਾਂ ਨੂੰ ਸੱਚੀ ਗੱਲ, ਕਿਉਂਕਿ ਇਹ ਏਦਾਂ ਸਬਸਕ੍ਰਾਈਬ ਤੁਹਾਡੇ ਕੋਲ ਹੋਣਾ ਨਹੀਂ ਹੈ।
ਹਾਂ,
ਜਦੋਂ ਬਲੌਗ ਦੇਖ ਹਟੇ ਨਾ, ਦੁਬਾਰਾ ਜੀ ਸਰਚ ਮਾਰ ਕੇ ਮੈਨੂੰ ਸਬਸਕ੍ਰਾਈਬ ਕਰਿਓ,
ਤਾਂ ਤੁਸੀਂ ਆਪਣਾ ਫੇਸ ਦਿਖਾਓ, ਦਿਖਾਈ ਮੈਨੂੰ ਜਾਂਦੇ ਆ।
ਠੀਕ ਹੈ? ਇਹ ਆਪਣਾ ਭਰਾ ਸਾਜਨ ਭਰਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਠੀਕ ਹੈ?
ਠੀਕ ਹੈ ਜੀ।
ਤੇ ਜਰੂਰ ਕਰਿਓ, ਸਬਸਕ੍ਰਾਈਬ ਕਰਿਓ, ਠੀਕ ਹੈ?
ਸੋ ਮਿੱਤਰੋ, ਬਾਈ ਉਹਨਾਂ ਨੇ ਵਲੌਗਿੰਗ ਚੈਨਲ ਨਵਾਂ ਬਣਾਇਆ ਸ਼ੁਰੂ ਕੀਤਾ ਆ। ਰੀਲਾਂ ਵਾਲਾ ਕੰਮ ਥੋੜਾ ਘਟਾਉਣ ਲੱਗੇ ਬਾਈ ਹੁਣੀ, ਕਿਉਂਕਿ ਬਾਈ ਦੇ ਥੱਲੇ ਮੈਸੇਜ ਕਮੈਂਟ ਤੁਸੀਂ ਪੜ੍ਹ ਲਿਆ ਕਰੋ। ਕਮੈਂਟਾਂ ਦੇ ਵਿੱਚ ਆਉਂਦਾ ਸੀਗਾ ਕਿ ਅਸੀਂ ਨਿੱਕੀ ਰੀਲ ਦੇਖ ਕੇ ਨਾ ਸਾਰੇ ਬੋਰ ਹੋ ਗਏ ਆ, ਵੱਡੀ ਚੀਜ਼ ਵਲੌਗ ਪਾਇਆ ਕਰੋ। ਦੇਖਿਆ ਬਾਈ, ਥੱਲੇ ਕਮੈਂਟ ਆਉਂਦੇ ਹੁੰਦੇ ਆ ਕਿ ਰੀਲ ਖਤਮ ਹੋ ਗਈ, ਰੀਲ ਖਤਮ ਹੋ ਗਈ।
ਕਮੈਂਟ ਆਉਂਦੇ ਆ ਬਲੌਗ। ਹਾਂ,
ਪਰ ਅੱਜ ਤੋਂ ਬਾਅਦ ਰੀਲ ਨਹੀਂ ਖਤਮ ਹੋਇਆ ਕਰਨੀ, ਕਿਉਂਕਿ ਵਲੌਗ ਬਣਾਇਆ ਕਰਨਾ ਬਾਈ ਨੇ 22 ਤੋਂ 23 ਮਿੰਟ ਜਾਂ 50 ਮਿੰਟ ਦਾ, ਬਾਈ ਤੇ ਡਿਪੈਂਡ ਕਰਦਾ।
ਕਿਉਂਕਿ ਮੈਂ ਸਵੇਰ ਦੀ ਗੁੱਡ ਮਾਰਨਿੰਗ ਤੋਂ ਲੈ ਕੇ ਗੁੱਡ ਨਾਈਟ ਇੱਧਰ ਹੀ ਕਰਨੀ ਆ। ਔਰੇ ਤਾਏ ਨੂੰ ਸਵੇਰੇ 5 ਵਜੇ ਠਾ ਲਿਆ ਕਰਨਾ
ਤਾਂ ਇਹਨੇ ਪਤਾ ਕਹਿੰਦਾ ਕੀ ਕੀ ਹੋ ਗਿਆ ਸਵੇਰੇ ਸਵੇਰੇ।
12 ਘੰਟੇ, 12 ਘੰਟਿਆਂ ਦਾ ਬਣ ਜਾਣਾ ਕਰੇ।
ਸਵੇਰੇ ਸਵੇਰੇ, ਠੀਕ ਹੈ? ਤੇ ਉਸ ਤੋਂ ਬਾਅਦ ਬਾਪੂ ਨੂੰ ਉਠਾ ਲਿਆ, ਗੁੱਡ ਮਾਰਨਿੰਗ, ਚਾਹ, ਦੁਪਹਿਰ ਦੀ ਚਾਹ, ਠੀਕ ਹੈ? ਰਾਤ ਨੂੰ 12 ਵਜੇ ਵੀ ਠਾਲ ਸਕਦਾ ਸੁੱਤੇ ਪਏ ਨੂੰ, ਕੀ 2 ਮਿੰਟ ਰਹਿ ਗਏ ਰੈਡੀ ਅਜੇ।
ਆ 18 ਸਾਲ 18
ਕਹਿੰਦਾ ਬਲੌਗ ਦੇ 2 ਮਿੰਟ ਰਹਿ ਗਏ ਆ ਕਿ ਮੇਰੇ ਬਲੌਗ ਪੂਰਾ ਹੋਣਾ
ਇਹ ਵਲੌਗ ਸ਼ੁਰੂ ਹੋਇਆ ਤਾਂ ਪੂਰਾ ਹੋਊਗਾ ਸਵੇਰ ਤੱਕ, ਰਾਤ ਤੱਕ, ਸੌਰੀ।
ਸਵੇਰ ਰਾਤ ਤੱਕ। ਇਹ ਰਾਤ ਨੂੰ ਦੋ ਵਾਰੀ ਡੈਡੀ ਦੇ ਉੱਠਣਾ, ਇੱਕ ਵਾਰੀ ਰਾਤ ਨੂੰ ਸੁੱਤੇ ਪਏ ਬਾਹਰ ਖੜੀ ਕਰਨੀ ਹੈ। ਉਹ ਪਤਾ ਨਹੀਂ ਸ਼ੁਰੂ ਤੋਂ ਕਰਦਾ ਯਾਰ। ਅੱਗੇ ਜਦੋਂ ਹੁਣ ਤਾਂ ਡੈਡੀ, ਹੁਣ ਨਹੀਂ ਮੈਂ ਡਰਦਾ, ਅੱਗੇ ਮੈਂ ਡਰ ਜਾਂਦਾ ਹੁੰਦਾ ਸੀ। ਅੱਗੇ ਮੈਂ ਡਰ ਜਾਣਾ, ਮੈਂ ਕਿਹਾ ਡੈਡੀ ਨੂੰ ਕੀ ਹੋ ਗਿਆ? ਉਹ ਨਹੀਂ ਨਹੀਂ, ਉਹ ਸੁਪਨੇ ਹੀ ਕਰੀ ਜਾਂਦਾ, ਪਤਾ ਨਹੀਂ ਜਿੱਦਾਂ ਕਬੱਡੀ। ਮੈਨੂੰ ਲੱਗਦਾ ਦੁੱਲਾ ਤੇ ਨਹੀਂ ਸੀ ਕਿਤੇ ਰੇਡ ਪਾ ਕੇ ਨੰਬਰ ਅਪ ਆਪਣੇ ਇੱਕੋ ਬਾਂਹ ਖੜੀ ਕਰਦਾ, ਮੈਂ ਵੀ ਦੇਖਿਆ।
ਦੋਏ ਕਰਦੇ ਕਰੋ।
ਓਏ ਹੋਏ, ਤੇ ਯਾਰ ਹੁੰਦਾ ਹੀ ਹੈ ਭਾਜੀ, ਟੈਨਸ਼ਨ ਪੈ ਜਾਂਦੀ ਹੈ ਨਾ, ਠੀਕ ਹੈ? ਉਹ ਫਿਰ ਮੈਂ
ਬਿਲਕੁਲ ਲੋਕ ਨੂੰ ਕਿੰਨਾ ਵਧੀਆ ਕਰਾ ਰਹੀ ਹੋਈ।
ਉੱਥੇ ਮੈਂ ਘਬਰਾ ਜਾਂਦਾ ਸੀਗਾ, ਪਰ ਹੁਣ ਮੈਨੂੰ ਆਦਤ ਪੈ ਗਈ ਆ। ਖਾਂਦਾ ਪੀਂਦਾ ਥੋੜੀ ਡੈਡੀ ਕੁਝ ਵੀ।
ਤੇ ਫੇਰ ਸ਼ੁਰੂ ਹੋ ਗਿਆ, ਇਹਨੂੰ ਤੇ ਰੱਖ ਲੈ ਹੱਲੇ ਪਰੇ।
ਹੈਲੋ,
ਮੈਂ ਬਾਪੂ ਨੂੰ ਦੱਸ ਕੇ ਤੁਰਿਆ, ਮੈਂ ਕਿਹਾ ਚੱਲਾਂ ਮੈਂ। ਬਾਪੂ ਕਹਿੰਦਾ ਅੰਕਲ ਦੀ ਅੱਖਾਂ ਦੇਖ, ਕਹਿੰਦਾ ਸਮਾਨ ਮੋਟਾ ਹੀ ਖਾਂਦਾ।
ਡਬਲ ਪਰਚੀ ਨਹੀਂ ਦੇਣੀ ਪਈ।
ਇਹ ਕਹਿੰਦਾ ਟੂਲ ਤੇ
ਮੈਨੂੰ ਕਹਿੰਦਾ ਰੁਕ ਰੁਕ, ਮੈਂ ਕਹਿੰਦਾ ਭਲਵਾਨ ਆ। ਤੁਹਾਡੀ ਰੀਲ ਨਹੀਂ ਦੇਖੀ ਕਿ ਤੁਸੀਂ ਕਹਿ ਕੇ ਲੱਗਦੇ ਭਲਵਾਨ ਆ।
ਆਹੋ।
ਕਹਿੰਦਾ ਰੁਕ ਰੁਕ, ਮੈਂ ਕਹਿੰਦਾ ਕਿ ਭਲਵਾਨ ਆ।
ਡਬਲ ਪਰਚੀ ਲੱਗਣੀ।
ਅੱਜ ਹੱਸਿਆ ਡੈਡੀ 12 ਸਾਲਾਂ ਬਾਅਦ।
ਹਰੇਕ ਦੇ ਵਿੱਚ ਨਹੀਂ ਨਹੀਂ, ਰੋਜ਼ ਹੱਸਦੇ।
ਨਹੀਂ ਨਹੀਂ, ਬਾਰ
ਪਰ ਰੀਲ ਦੇ ਵਿੱਚ ਮੈਨੂੰ ਲੱਗਾ ਅੰਕਲ ਦਾ ਸੁਭਾਅ ਸੱਚੀ ਕੱਬਾ ਹੋਊਗਾ।
ਕਿਉਂਕਿ ਉਹ ਕੱਬਾ ਕਿੱਥੇ ਆ?
ਨਹੀਂ ਨਹੀਂ, ਮੈਂ ਬਲੌਗ ਨਹੀਂ ਦੇਖਦਾ।
ਆ 4 ਕੁ ਦਿਨਾਂ ਤੋਂ ਸਹੀ ਹੋਇਆ, ਪਹਿਲਾਂ ਕੱਬਾ ਹੀ ਸੀ।
ਇੰਨੇ ਦਾ
ਅੱਜ ਤਾਂ ਅੱਖਾਂ ਵੀ ਥੋੜੀਆਂ ਡਾਊਨ ਲੱਗਦੀਆਂ।
ਲਿਆਈਏ ਕੁਛ।
ਤਾਇਆ ਤਾਂ ਕੋਈ ਨਸ਼ਾ ਨਹੀਂ ਕਰਦਾ।
ਉਹ ਇਹਦੇ ਨਾਲ ਹੀ ਹੁੰਦਾ ਹੁੰਦਾ ਜਦੋਂ ਕਿਤੇ ਗੁੱਸੇ ਵਾਲੀ ਕੋਈ ਗੱਲ ਹੋਵੇ ਜਾਂ ਉਦਾਂ ਵੀ ਕਿਤੇ ਵੀਡੀਓ ਤੋਂ ਬਿਨਾਂ ਵੀ ਕਿਤੇ।
ਤੇ ਪੁੱਛ ਵੀ ਛੱਡਦਾ ਕਿਹੜਾ, ਤੇ ਪੁੱਛ ਵੀ ਛੱਡਦਾ ਕਿਹੜਾ।
ਅੱਜ ਬੜੇ ਮਾਣ ਵਾਲੀ ਗੱਲ ਹੈ, ਆਪਣੇ ਕੋਲ ਭਰਾ ਸਾਜਨ ਭਰਾ ਆਇਆ। ਆ ਭਰਾ ਨੂੰ ਬਹਿ ਕੇ ਬਣਾਉਣਾ ਨਹੀਂ, ਵੈਸੇ ਹੀ ਲੈਵਲ ਜਿਹਾ ਹੁੰਦਾ ਭਾਜੀ। ਤੇ ਆਪਣੇ ਭਰਾ ਆਇਆ ਵਾ, ਆਪਣਾ ਭਰਾ, ਠੀਕ ਹੈ।
ਪੰਗਾ ਲੈਣਾ।
ਮੈਂ ਕੁਝ ਨਹੀਂ ਕਿਹਾ, ਸੌ ਲੱਗੇ।
ਥੱਪੜ ਦੀ ਮਾਰਦੇ ਆ।
ਠੀਕ ਹੈ, ਮੈਂ ਕੁਝ ਨਹੀਂ ਕਿਹਾ, ਨਾ ਮੈਂ ਕੋਈ ਨਸ਼ੇ ਦੀ ਗੱਲ ਕੀਤੀ ਹੈ।
ਹੋਰ ਕੀ ਕਰ ਰਿਹਾ?
ਤੇ ਆਪਣਾ ਤਾਇਆ, ਕੁਵਾਰਾ ਤਾਇਆ, ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਕੁਵਾਰਾ ਤਾਇਆ ਨਾ ਸਿਰਫ ਸ਼ੌਕ ਨੂੰ ਰੱਖਿਆ ਆ, ਕੁਵਾਰੇ ਵਾਲੀ ਕੋਈ ਗੱਲ ਨਹੀਂ ਇਹਦੇ 'ਚ।
ਗੱਲ ਕੋਈ ਨਹੀਂ।
ਠੀਕ ਹੈ, ਕੋਈ ਕੰਮ ਏਦਾਂ ਦਾ ਹੈ ਜਿਹੜਾ ਨਹੀਂ ਕੀਤਾ ਤਾਂ?
ਬਿਲਕੁਲ ਕੋਈ ਕੰਮ ਨਹੀਂ।
ਕੋਈ ਨਸ਼ਾ ਪਤਾ ਜ਼ਿੰਦਗੀ 'ਚ ਕੀਤਾ?
ਛੱਡਿਆ ਕਿਹੜੇ?
ਓਏ ਹੋਏ, ਸੱਚ ਬੋਲਦੇ ਆ, ਅਸੀਂ ਸੱਚੇ ਪੁਜਾਰੀ ਆ ਜੀ, ਠੀਕ ਹੈ। ਸੰਜੇ ਦੱਤ ਦੇ ਫੈਨ ਆ।
ਸੰਜੇ ਦੱਤ ਦੀ ਫੋਟੋ ਤਾਂ ਕੋਈ ਲਾਈ ਨਹੀਂ।
ਉਹ ਛੋਟੇ ਹੁੰਦੇ ਦੀ ਲਾਈ ਉਹ ਸੰਜੇ ਦੱਤ ਦੀ ਭੈਣ ਆ। ਮੇਰੇ ਇੱਕ ਸ਼ੌਕ ਹੈ ਭਾਜੀ,
ਬਸ।
ਭਾਜੀ ਸ਼ੌਕ ਹੈ, ਦਿਲੋਂ ਸ਼ੌਕ ਹੈ ਡੈਡੀ, ਕਿ ਤੁਸੀਂ ਆਪ ਏਦਾਂ ਫੋਨ ਚੱਕ ਕੇ ਵੀਡੀਓ ਬਣਾਓ ਤੇ ਮੈਂ ਮਗਰ ਖੜਾ ਹੋਵਾਂ ਕਿ ਅੱਜ ਅਸੀਂ ਇੱਥੇ ਆਏ ਆ, ਅੱਜ ਅਸੀਂ ਇੱਥੇ ਆਏ। ਇਹ ਤੂੰ ਇੱਥੇ ਆ ਭਾਈ, ਤੂੰ ਮੰਨਦੇ ਵੀ ਸ਼ੌਕ ਹੈ, ਬੈੱਡ ਤੇ ਚੱਲ ਜਾ। ਆ ਵੀ ਭਰਾ ਆਪਣਾ ਆਇਆ ਸਾਨੂੰ ਮਿਲਣ ਅੱਜ, ਠੀਕ ਹੈ, ਘਬਰਾਉਂਦਾ ਪਿਆ। ਤਾਂ ਉਰੇ ਨਾਲ ਨੂੰ ਘੁੰਮਣੇ ਮੁੰਡੇ ਦੇ। ਸਾਹਿਲ ਬਾਈ ਤੂੰ ਵੀ ਇੱਥੇ ਆ ਨਾਲ। ਇੱਥੇ ਠੀਕ ਹੈ ਭਾਜੀ?
ਓਕੇ। ਭਾਈ ਉੱਧਰ ਕਰੋ।
ਸਾਜਨ ਭਰਾ ਆਪਣਾ ਆਇਆ, ਠੀਕ ਹੈ। ਇਹ ਸਭ ਮੁੰਡੇ ਨਸ਼ਾ ਕਰਦੇ, ਇਸ ਕਾਰੋਬਾਰ 'ਚ ਵੀ ਵਾਧਾ ਹੋਵੇਗਾ, ਠੀਕ ਹੈ। ਕੰਮ ਦਾ ਕੰਮ ਹੈ, ਕੰਮ ਦੀ ਕੋਈ ਸੰਗ ਨਹੀਂ ਆ, ਭਰਾ ਵੀ ਆਪਣਾ ਕਰਦਾ ਹੀ ਹੈ। ਕੀ ਚੱਲਦਾ ਅੱਜ ਕੱਲ੍ਹ?
ਬਾਪੂ ਨੂੰ ਤਾਂ ਹੁਣ ਸਿਰਾ ਕਹਦੇ ਹਨਾ।
ਕੀ ਚੱਲਦਾ ਅੱਜ ਕੱਲ੍ਹ?
ਅੱਜ ਕੱਲ ਕੁਝ ਨਹੀਂ ਚੱਲਦਾ। ਕੀ ਚਲਾਉਣਾ?
ਗੁੱਸਾ ਨਹੀਂ ਕਰੋਗੇ ਮੁੰਡਿਆ, ਇਹ ਕੋਈ ਗੱਲਬਾਤ ਕਹੋ ਮੈਨੂੰ।
ਤੈਨੂੰ ਤਾਂ ਦੱਸਿਆ ਵੀ ਪ੍ਰੋਡਕਟ ਠੰਡਾ ਆਇਆ, ਹੁਣ ਉਹਨੇ ਗੁੱਸਾ ਨਹੀਂ ਹੋਣਾ।
ਗੁੱਸਾ ਨਹੀਂ ਆਉਣਾ ਭਾਜੀ, ਚੇਂਜ ਕਰਤਾ।
ਠੀਕ ਹੈ, ਚੇਂਜ ਕਰਤਾ।
ਸੱਚੀ ਸੌ ਲੱਗੇ, ਡਾਕਟਰ ਨੇ ਗਾਰੰਟੀ ਲਈ ਹੈ। ਡਾਕਟਰ ਉਹ ਡਾਕਟਰ ਨਹੀਂ, ਡਾਕਟਰ ਹੋ ਰਿਹਾ। ਉਹ ਕਹਿੰਦਾ ਜੋ ਮਰਜ਼ੀ ਕਰ ਲਈ ਭਲਵਾਨਾ, ਡੈਡੀ ਨੂੰ ਗੁੱਸਾ ਨਹੀਂ ਆ ਸਕਦਾ ਤੇਰਾ।
ਪੱਕੀ ਗੱਲ ਹੈ?
ਪੱਕੀ ਗੱਲ ਹੈ। ਕੋਈ ਜਿੱਦਾਂ ਦੀ ਮਰਜ਼ੀ ਕਹਿ ਦੋ, ਵਾਰਦਾਤ ਦੀ ਕੋਈ ਜ਼ਿੰਮੇਵਾਰੀ ਚੱਕ ਲੈਂਦੇ ਆ।
ਭਾਈ ਏਦਾਂ ਪੁੱਠਾ ਨਾ ਬੋਲੀ।
ਜ਼ਿੰਮੇਵਾਰੀ ਜਿਹੜੀ ਮਰਜ਼ੀ ਚੁਕਾ ਲਓ।
ਚੱਕ ਲਾ, ਤੂੰ ਹੀ ਚੱਕਣੀ ਆ।
ਰਾਮ ਰਾਮ ਸਭੇ ਬਾਈਆਂ ਤੇ। ਆਪਣੇ ਏਰੀਏ ਮੇਂ, ਮਾਲਪੁਰ ਏਰੀਏ ਮੇਂ। ਏਰੀਏ ਦਾ ਨਾਮ ਵੀ ਲਿਆ ਹੋ ਗਿਆ ਹੁਣ, ਠੀਕ ਹੈ। ਹੱਥ ਨਾ ਉੱਪਰ ਨੂੰ ਕਰ। ਨਹੀਂ ਨਹੀਂ, ਕੁਛ ਨਹੀਂ ਕਰਦੇ ਆਪਾਂ ਭਰਾਵਾ, ਅਸੀਂ ਤੇ ਚੰਗੇ ਆ। ਤਾਂ ਇਹਨੂੰ ਲੈ ਜੀਂ ਅੱਜ।
ਭਾਈ ਬਿਠਾਇਆ ਭਾਈ ਉੱਤੇ।
ਬਣਾ ਗਿਆ ਓਏ।
ਮੈਂ ਕੁਛ ਨਹੀਂ ਕਿਹਾ, ਨਾ ਮੈਂ ਕੋਈ ਨਸ਼ੇ ਦੀ ਗੱਲ ਕੀਤੀ ਹੈ।
ਹੋਰ ਕੀ ਕਰ ਰਿਹਾ?
ਤੇ ਆਪਣਾ ਤਾਇਆ, ਕੁਆਰਾ ਤਾਇਆ।
ਬਿਲਕੁਲ।
ਕੁਆਰਾ ਤਾਇਆ ਨਾ ਸਿਰਫ ਸ਼ੌਕ ਨੂੰ ਰੱਖਿਆ ਆ, ਕੁਆਰੇ ਵਾਲੀ ਕੋਈ ਗੱਲ ਨਹੀਂ ਇਹਦੇ 'ਚ।
ਗੱਲ ਕੋਈ ਨਹੀਂ।
ਠੀਕ ਹੈ, ਕੋਈ ਕੰਮ ਏਦਾਂ ਦਾ ਹੈ ਜਿਹੜਾ ਨਹੀਂ ਕੀਤਾ ਤੈਂ?
ਬਿਲਕੁਲ, ਕੋਈ ਕੰਮ ਨਹੀਂ।
ਕੋਈ ਨਸ਼ਾ ਪੱਤਾ ਜ਼ਿੰਦਗੀ 'ਚ ਕੀਤਾ?
ਛੱਡਿਆ ਕਿਹੜਾ?
ਰਾਮ ਰਾਮ ਸਭੇ ਬਾਈਆਂ ਤੇ। ਆਪਾਂ ਫਿਲਮ ਕਰ ਰਹੇ ਆ ਤੇ ਭਰਾ ਦਾ ਰੋਲ ਲੈਣਾ ਵਿੱਚ, ਕੈਮਰਾ ਕਰੋ ਜੀ। ਤੇ ਆਪਣੇ ਮੇਨ ਐਕਟਰ ਆ, ਫਿਲਮ ਸ਼ੁਰੂ ਹੁੰਦੇ ਹੀ ਨਹੀਂ ਮਰ ਜਾਣਾ। ਇੱਥੇ ਨਹੀਂ ਫਿਲਮ ਖਤਮ ਹੋਈ। ਕੁੜੀ ਆਉਂਦੀ ਐਕਟਿਵਾ ਤੇ, ਮਗਰ ਮਿਊਜ਼ਿਕ ਚੱਲਦਾ। ਕੁੜੀ ਆ ਕੇ ਉਹ ਲੌਕ ਖੋਲ੍ਹਦੀ ਡਿੱਗੀ ਦਾ, ਵਿੱਚੋਂ ਲਾਸ਼ ਕੱਢਦੀ। ਸੱਚਾਈ ਹੈ ਬਾਈ।
ਅੱਛਾ।
ਠੀਕ ਹੈ, ਲਾਸ਼ ਕੱਢ ਕੇ ਉਹਨੂੰ ਦੁਬਾਰਾ ਸੀਟ ਦੇ ਉੱਪਰ ਰੱਖਦੀ। ਠੀਕ ਹੈ, ਫੇਸ ਮਾੜਾ ਜਿਹਾ ਏਦਾਂ ਅੱਖਾਂ ਹੀ ਦਿਖਦੀਆਂ ਜਾਂ ਨੂੰ ਫਿਲਮ
ਖਤਮ। ਕਿਆ ਬਾਤ, ਕਿਆ ਬਾਤ। ਰਾਤ ਦਾ ਜਿਹੜਾ ਦਾਲ ਫੁਲਕਾ ਆ ਭਲਵਾਨ ਵੀਰੇ ਘਰੇ। ਬਹੁਤ ਬਹੁਤ ਸ਼ੁਕਰੀਆ ਵੀਰ ਜੀ।
ਤਾਏ ਨੂੰ ਲਾਓ ਕੈਮਰਾ ਮਾੜਾ। ਤਾਏ ਛਕ ਲਓ।
ਬਾਦਸ਼ਾਹੀ।
ਮੇਰੇ ਆਪਣੇ ਛੋਟੇ ਭਰਾ ਆ, ਉਹ ਲਾਓ ਭਾਜੀ। ਕਿਉਂਕਿ ਇਹ ਭਾਜੀ ਦੂਸਰੀ ਦੁਨੀਆ ਦੇ ਬੰਦੇ ਆ, ਇੱਧਰ ਬਾਹਰ ਕੈਮਰਾ। ਯਾਰ ਭਾਜੀ, ਇਹ ਚ ਨਹੀਂ ਹੈਗਾ। ਸਾਡੇ ਏਰੀਏ 'ਚ ਕਿਤੇ ਨਹੀਂ ਦੇਖਿਆ ਭਾਜੀ, ਆਹ ਪਹਿਲੀ ਵਾਰ ਦੇਖਿਆ। ਇਹ ਨਹੀਂ ਭਾਜੀ, ਮੈਂ ਕਹਿੰਦਾ ਇਹ ਸਾਡੇ ਏਰੀਏ 'ਚ ਹੁੰਦਾ ਨਾ ਭਾਜੀ, ਤੇਰੇ ਉੱਤੇ ਸਨਮਾਨ ਬਹੁਤ ਕਰੀ। ਤੈਨੂੰ ਉਹ ਛਿੰਝਾਂ 'ਚ ਲੈ ਜਾ। 10 ਰੁਪਏ ਬਣਦੇ, ਛਿੰਝਾਂ 'ਚ ਰੱਖਣਾ ਈ ਤੈਨੂੰ।
ਜਿਹੜਾ ਇੰਨਾ ਫਾਈਟ ਮਾਰਦੇ ਨੇ।
ਕੋਈ ਇੱਕ ਢੋਲ ਲੈ ਲੈਣਾ ਈ ਤੈਨੂੰ।